ਜੀ ਨਾਲੀ ਬਣੀ ਸੀ ਮੇਰੀ ਇੱਥੇ ਪਹਿਲਾਂ, ਮੇਰੀ ਡਿਊਟੀ ਸੀ ਚੌਕੀਦਾਰ ਸਕੂਲ 'ਚ, ਮੈਂ ਮੇਰੀ ਰਿਹਾਇਸ਼ ਉੱਥੇ ਸੀ। ਇਹਨਾਂ ਨੇ ਨਾਲੀ ਬੰਦ ਕਰਤੀ, ਨਾਲੀ ਕਢਵਾਈ ਡੀਸੀ ਸਾਹਿਬ ਦੇ ਹੁਕਮ ਨਾਲ ਨਾਲੀ ਨਿਕਲੀ ਹੈ। ਉਦੋਂ ਬਾਅਦ ਇਹਨਾਂ ਨੇ ਫੇਰ ਕਰਤੀ। ਉਦੋਂ ਬਾਅਦ ਮੈਂ- ਇਹਨਾਂ ਨੇ ਮੇਰੇ ਤੇ ਕੇਸ ਵੀ ਕੀਤਾ ਕੀਤਾ ਵੀ ਮੇਰੀ ਇਹ ਜੀ ਨਾਲੀ ਮੇਰੇ ਜਗ੍ਹਾ 'ਚ ਹੈ। ਜੇ ਇਹਨਾਂ ਦੀ ਇਹਦੀ ਜਗ੍ਹਾ ਸੀ, ਆਪਦੀ ਨਾਲੀ ਆਪਦੀ ਕੰਧ ਗਾਂਹ ਕਰਕੇ ਕੱਢਦਾ, ਗਲੀ ਪੂਰੀ ਕਰਕੇ ਆਪਦੀ ਕੰਧ ਗਾਂਹ ਕਰਕੇ ਕੱਢਣ। ਨਾਲੀ ਤਾਂ ਲੋਕਾਂ ਦੀਆਂ ਵੀ, ਇਹ- ਇਹਨਾਂ ਦਾ ਵੀ ਪਾਣੀ ਤਾਂ ਜਾਂਦਾ ਹੀ ਹੈ, ਸਾਡਾ ਤਾਂ ਨਹਾਉਣ ਵਾਲਾ ਤੇ ਕੱਪੜਿਆਂ ਵਾਲਾ ਪਾਣੀ ਹੈ, ਇਹਨਾਂ ਦਾ ਗੋਹਾ ਵੀ ਪਿੰਡ ਦੇ ਮੂਹਰ ਦੀ ਜਾਂਦਾ। ਮੇਰੇ ਨਾਲ ਇਹ ਜਾਤੀ ਤੌਰ ਤੇ ਵਿਤਕਰਾ ਕਰ ਰਹੇ ਆ, ਮੈਨੂੰ ਇਹ ਕਸੀ ਤੁਰੇ ਆਉਂਦੇ ਆ। ਹੁਣ ਮੇਰੇ ਬਾਰ ਮੂਹਰੇ ਵੇਖ ਲਓ ਤੁਸੀਂ।
ਕੈਮਰਾਮੈਨ ਕੋਲ ਤਸਵੀਰਾਂ ਦਿਖਾ ਦੇ ਇੱਕ ਵਾਰੀ। ਬਜ਼ੁਰਗ ਕਹਿ ਰਿਹਾ ਕਿ ਮੇਰੇ ਬਾਰ ਮੂਹਰੇ ਪਾਣੀ ਹੈ ਜਿਹੜਾ ਨਾਲੀ ਦਾ ਖੜ ਗਿਆ, ਛੱਪੜ ਬਣ ਗਿਆ ਇਸ ਵਕਤ।
ਕਰਨਾ ਕੀ ਸੀ?
ਉਹ ਆ ਕੇ ਵੀਰ ਜੀ ਕਹਿ ਗਿਆ ਵੀ ਡੈਗ ਪੱਟ ਲਓ। ਇਹ ਐਂ ਦੱਸਣ ਸਾਨੂੰ ਵੀ ਇਹ- ਇਹਨਾਂ ਦੇ ਡੈਗ ਪੱਟੇ ਵੇ, ਇਹਨਾਂ ਦੇ ਨਾਲੀ ਥਾਣੀ ਪਾਣੀ ਜਾਂਦਾ। ਚਾਰ ਪੰਜ ਛੇ ਸਾਲ ਹੋ ਗਏ ਸਾਨੂੰ ਹੈਰਾਨ ਕਰਦੇ। ਅਸੀਂ ਗਰੀਬ ਬੰਦੇ ਆ, ਇਹ ਤਕੜੇ, ਅਸੀਂ ਗਰੀਬ ਐ। ਨਹੀਂ ਬੰਬਰ sarpanch ਨੇ ਨਹੀਂ, ਇਹਨਾਂ ਨੇ ਉਹੀ ਇਹਨਾਂ ਨੂੰ ਚੱਕਾਂ ਦਿੰਦੇ ਆ।
ਕੇਸ ਕਰਤਾ ਇਹਨਾਂ ਨੇ।
ਉਹ ਉਹਨਾਂ ਦਾ ਪਾਣੀ ਕਿੱਥੇ ਜਾਂਦਾ?
ਉਹਨਾਂ ਦਾ ਪਾਣੀ ਆ ਆਹ ਵੇਖੋ ਜੀ, ਉਹ ਸੜਕ 'ਚ ਹੀ ਉਹਨਾਂ ਦਾ ਜਾਂਦਾ, ਉਹ ਗੋਹਾ ਵੇਖ ਲਓ ਉਹਨਾਂ ਦਾ ਜਾਂਦਾ ਸੜਕ।
ਉਹ ਉਹਨਾਂ ਦਾ ਜੀ ਉਹ ਉਧਰਲੇ ਪਾਸੇ ਸੜਕ ਦਾ ਨਹੀਂ ਉਹਨਾਂ ਕੱਲੇ ਆ।
ਮੈਂ ਮਜ਼੍ਹਬੀ ਸਿੱਖ, ਜਾਤੀ ਤੌਰ ਤੇ ਇਹ ਮੇਰੇ ਨਾਲ ਵਿਤਕਰਾ ਕਰ ਰਿਹਾ ਵੀ ਇਹ ਭੱਜ ਜੇ ਇੱਥੋਂ, ਭਜਾਉਣਾ ਚਾਹੁੰਦੇ, ਪਰ ਮੈਂ ਭੱਜਣਾ ਨਹੀਂ ਚਾਹੁੰਦਾ, ਇੱਥੇ ਮਰ ਜੂ।
ਹਾਂ, ਇਹ ਮਜ਼੍ਹਬੀ ਕਰਕੇ ਸਾਡੇ ਨਾਲ ਉਹ ਕਰਦੇ ਆ, ਤਰ੍ਹਾਂ ਕਰਦੇ।
ਇਹ ਗੱਲ ਆ ਜਿਹੜੀ ਸਰਕਾਰ ਤੱਕ ਪਹੁੰਚੇਗੀ ਤਾਂ ਹੀ ਆ ਜਿਹੜਾ ਸਾਫ਼ ਹੋਵੇਗਾ, ਸੀਸਾ ਸਾਫ਼ ਹੋਵੇਗਾ। ਇਹ ਲੋਕਾਂ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਨਾ, ਇਹਦਾ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਂਦੀ ਹੈ। ਇਹ ਸਰਕਾਰਾਂ ਨੇ ਜਿਹੜੀਆਂ ਪਿਛਲੀਆਂ ਕਰਦੀਆਂ ਨੇ ਕਰਤੂਤਾਂ। ਸਾਡੀ ਨਵੀਂ ਪੰਚਾਇਤ ਆ, ਮੈਂ ਇਹਨਾਂ ਨਾਲ ਵਾਅਦਾ ਕਰ ਰਿਹਾ ਕਿ ਬਈ ਜੀ ਤੁਹਾ ਜਦੋਂ ਸਾਡੇ ਕੋਲ ਪੈਸਾ ਆਵੇਗਾ ਤਾਂ ਅਸੀਂ ਤੁਹਾਡੇ ਪਾਣੀ ਦੀ ਨਿਕਾਸੀ ਵੀ ਕਰਵਾਵਾਂਗੇ। ਪਾਣੀ ਸੜਕ ਦੇ ਵਿੱਚ ਕੱਢਣ ਵਾਸਤੇ ਕਹਿ ਸਕਦੇ ਹਾਂ ਕਿ ਪਾਣੀ ਸੜਕ ਦੇ ਵਿੱਚ ਕੱਢੋ ਜੀ, ਪੰਚਾਇਤ ਕਰ ਸਕਦੀ ਹੈ।
ਉਹ ਕਿਹਨੇ ਕ- ਉਹ ਉਹ- ਉਹ ਕਿਹਨੇ ਕੱਢਿਆ?
ਇਹਨਾਂ ਦਾ ਘਰ ਵਾਲਿਆਂ ਦਾ ਪਾਣੀ ਸੜਕ ਦੇ ਵਿੱਚ ਆ ਰਿਹਾ।
ਨਹੀਂ, ਉਹ ਕੱਢਿਆ ਕਿਹਨੇ ਆ? ਤੁਸੀਂ sarpanch ਹੋ, ਮਾਲਕ ਹੋ ਪਿੰਡ ਦੇ, ਤੁਹਾਡੇ ਕੋਲ ਡੀਸੀ ਜਿੰਨੀ ਇੱਕ ਪਾਵਰ ਹੈ।
ਲੇਕਿਨ sarpanch ਨੂੰ ਅਸੀਂ ਸੱਦਿਆ, sarpanch ਨੇ ਸਾਡੀ ਇੱਕ ਗੱਲ ਨਹੀਂ ਸੁਣੀ ਗੀ। sarpanch ਦੂਜੀ ਧਿਰ ਕੋਲ ਹੋ ਕੇ ਵਾਪਸ ਚਲਾ ਗਿਆ, ਇੱਥੋਂ ਤੱਕ ਕਿ ਸਾਨੂੰ ਕੋਈ ਦਿਲਾਸਾ ਵੀ ਨਹੀਂ ਦਿੱਤਾ।
ਇੱਕ ਗੱਲ ਸੁਣੋ, ਇਹਨਾਂ ਦੇ ਘਰ ਮੈਂ ਆ ਕੇ ਗਿਆ, ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਕੈਮਰੇ ਦੇ ਵਿੱਚ ਲਾਓ। ਇਹਨਾਂ ਦੇ ਘਰ ਆ ਕੇ ਗਏ ਆ, ਪਾਣੀ ਨੂੰ ਐਸ ਮਿੱਟੀ ਨੂੰ ਵੀ ਕਹਿ ਕੇ ਗਿਆ ਸੀ।
ਸਰਪੰਚ ਸਾਹਿਬ, ਗ੍ਰਾਂਟ ਤੁਹਾਡੇ ਕੋਲੇ ਸਾਲ ਨਾ ਆਵੇ, ਛੇ ਮਹੀਨੇ ਨਾ ਆਵੇ, ਤੁਸੀਂ ਇਹ ਦੱਸੋ ਵੀ ਆਹ ਮਿੱਟੀ ਪਾਈ ਪਈ ਹੈ, ਇਹ ਬੰਨ ਲੱਗਿਆ ਤੇ ਨਹੀਂ ਲੱਗਿਆ?
ਹੂੰ ਬੰਨ ਲੱਗਿਆ ਹੋਇਆ
ਤੁਸੀਂ ਪਿਛਲੀਆਂ ਪੰਚਾਇਤਾਂ ਨੂੰ ਕਹੀ ਜਾਂਦੇ ਉਹਨਾਂ ਨੇ ਐਂ ਕਰਤਾ, ਉਹ ਐਂ ਕਰਤਾ, ਆਹ ਤਾਂ ਤੁਹਾਡੀ ਮੌਜੂਦਾ ਪੰਚਾਇਤ ਦੇ ਵਿੱਚ ਹੋ ਰਿਹਾ ਨਾ, ਇਹਦਾ ਹੱਲ ਕੀ ਕਰਿਆ ਤੁਸੀਂ?
ਤੁਸੀਂ
ਖਾਲੀ ਉਰਲੇ ਪਾਸੇ ਭੰਡਦੀ ਵੀ ਤੁਸੀਂ ਛੱਡਣਾ, ਤੁਸੀਂ ਉਰਲੇ ਪਾਸੇ ਛੱਡ ਲਓ। ਆਹ ਕਿਹਾ ਸੀ ਛੱਡਣਾ ਹੀ ਆ, ਉਰਲੇ ਪਾਸੇ ਛੱਡ ਲਓ, ਲੋਕਾਂ ਨੂੰ ਤੰਗ ਡਿੱਗਦੇ ਸੀ ਉੱਥੇ ਲੋਕ, ਬੁੜੀਆਂ ਡਿੱਗ ਪੈਂਦੀਆਂ ਸੀ। ਆਹ ਆਹ ਮੁੱਦਾ ਹੈ, ਖਾਲੀ ਕੋਈ ਹੋਰ ਨਹੀਂ ਭੰਨੇਗੀ ਕਿਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਅੱਜ ਅ, ਅ, ਪਿੰਡ ਚੰਦਭਾਨ ਵਿਖੇ ਖੜੇ ਆ ਆਪਾਂ। ਇੱਥੇ ਇੱਕ ਛੋਟਾ ਜਿਹਾ ਹੀ ਮਸਲਾ ਹੈ ਭਾਵੇਂ, ਪਰ ਪਿੰਡ ਦਾ ਵੱਡਾ ਮਸਲਾ ਬਣਦਾ ਨਜ਼ਰ ਆ ਰਿਹਾ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦੇ। ਇਹ ਪਾਣੀ ਜਿਹੜਾ ਅ, ਸੜਕ ਤੇ ਖੜਾ ਹੈ, ਇਹਦੇ ਕਰਕੇ ਪਿੰਡ ਦੇ ਦੋ ਘਰਾਂ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਤੇ ਇਸ ਤਣਾਅ ਦੇ ਮਾਹੌਲ ਕਰਕੇ ਅੱਜ ਪਿੰਡ ਦੇ ਲੋਕਾਂ ਨੇ ਮੀਡੀਆ ਨੂੰ ਬੁਲਾਇਆ। ਆਪਾਂ ਜਾਣਦੇ ਹਾਂ ਵੀ ਕੀ ਪੂਰੀ ਗੱਲਬਾਤ ਹੈ, ਕੀ ਇਹ ਮਾਮਲਾ ਹੈ। sarpanch ਨਾਲ ਵੀ ਗੱਲ ਕਰਾਂਗੇ, ਉਹਨਾਂ ਦਾ ਵੀ ਪੱਖ ਲਵਾਂਗੇ।
ਨੂੰ ਸੱਦਿਆ, ਕਿਸ ਸੰਬੰਧ ਨੂੰ ਲੈ ਕੇ ਸੱਦਿਆ ਤੇ ਕਾਰਨ ਕੀ ਹੈ ਸੱਦਣ ਦਾ?
ਇਹ ਨਾਲੀ ਬਣੀ ਸੀ ਮੇਰੀ ਇੱਥੇ ਪਹਿਲਾਂ, ਮੇਰੀ ਡਿਊਟੀ ਸੀ ਚੌਕੀਦਾਰ ਸਕੂਲ 'ਚ, ਮੈਂ ਮੇਰੀ ਰਿਹਾਇਸ਼ ਉੱਥੇ ਸੀ। ਇਹਨਾਂ ਨੇ ਨਾਲੀ ਬੰਦ ਕਰਤੀ। ਉਦੋਂ ਬਾਅਦ ਫਿਰ ਮੈਂ ਬਲਜੀਤ ਸਿੰਘ ਸਨ of Masra Singh, Mehar Singh.
ਇਹ ਕਿਹਨੇ ਕਰੀ ਹੈ, ਕੋਈ ਨਾਮ ਵੀ ਦੱਸੋ ਨਾ।
ਮੈਂ ਕਹਿ ਕੁਹਾ ਕੇ ਸਾਰੀ ਪ੍ਰਸ਼ਾਸਨ ਤੋਂ ਨਾਲੀ ਕਢਵਾਈ, ਡੀਸੀ ਸਾਹਿਬ ਦੇ ਹੁਕਮ ਨਾਲ ਨਾਲੀ ਨਿਕਲੀ ਹੈ। ਉਦੋਂ ਬਾਅਦ ਇਹਨਾਂ ਨੇ ਫੇਰ ਕਰਤੀ। ਉਦੋਂ ਬਾਅਦ ਮੈਂ- ਇਹਨਾਂ ਨੇ ਮੇਰੇ ਤੇ ਕੇਸ ਵੀ ਕੀਤਾ। ਕੇਸ ਵੀ ਹੁਣ ਇਹਨਾਂ ਨੇ ਵਾਪਸ ਲੈ ਲਿਆ।
ਨਹੀਂ, ਕੇਸ ਕਾਹਦਾ ਕੀਤਾ ਤੁਹਾਡੇ ਤੇ?
ਕੇਸ ਮੇਰੇ ਤੇ ਕੀਤਾ ਵੀ ਮੇਰੀ ਇਹ ਜੀ ਨਾਲੀ ਮੇਰੇ ਜਗ੍ਹਾ 'ਚ ਹੈ। ਜੇ ਇਹਨਾਂ ਦੀ ਇਹਦੀ ਜਗ੍ਹਾ ਸੀ, ਆਪਦੀ ਨਾਲੀ ਆਪਦੀ ਕੰਧ ਗਾਂਹ ਕਰਕੇ ਕੱਢਦਾ। ਉਦੋਂ ਇਹਦਾ ਪਿਓ ਜਿਉਂਦਾ ਸੀ, ਉਹਨੇ ਕੋਈ ਨਹੀਂ ਇਹੋ ਗੱਲ ਕੀਤੀ ਵੀ ਇਹ ਸਾਡੇ ਥਾਂ 'ਚ ਨਾਲੀ। ਉਹ ਉਦੋਂ ਜਿਉਂਦਾ ਹੀ ਸੀਗਾ ਤੇ ਉਹ ਕੰਧ ਤੇ ਖੜਿਆ, ਮੈਂ ਵੀ ਗਿਆ, ਨਾਲੀ ਇਹਨਾਂ ਦਾ ਬਾਹਰ ਟੱਪ ਗਈ ਸੀ। ਇਹਦੇ ਪਿਓ ਨੇ ਕੰਧ ਤੇ ਖੜ ਕੇ ਮੈਨੂੰ ਕਿਹਾ ਵੀ ਮਸਰਾ ਸਿੰਘ ਨੇ ਵੀ ਨਾਲੀ ਮੰਗਲ ਸਿੰਘ ਇਹ ਨਿਕਲਣੀ ਸੀ, ਜੇ ਮੈਂ ਰੋਕਦਾ ਤਾਂ ਮੈਨੂੰ ਯਾਰ ਪੁਲਿਸ ਲੈ ਜਾਂਦੀ ਫੜ ਕੇ। ਪਰ ਉਦੋਂ ਬਾਅਦ ਮੁੰਡੇ ਨੂੰ ਹੋਰ ਵੀ ਇਹਨਾਂ ਦੇ ਆਂਢੀਆਂ ਗੁਆਂਢੀਆਂ ਨੇ ਵੀ ਕਿਹਾ ਵੀ ਨਾਲੀ ਬਲਜੀਤ ਕਿਉਂ ਬੰਦ ਕਰਦਾ ਹੈ? ਕੋਈ ਨਹੀਂ ਬਾਬਾ, ਅਸੀਂ ਜਦੋਂ ਆਏ ਫੇਰ ਕੱਢ ਦਿਆਂਗੇ, ਜਦੋਂ ਇਹ ਉਹ ਆ ਗਏ ਉੱਥੇ ਫੇਰ ਕੱਢ ਦਿਆਂਗੇ। ਪਰ ਉਹਨਾਂ ਨੇ ਕੋਈ ਉਹਨਾਂ ਦੀ ਗੱਲ ਨਹੀਂ ਸੁਣੀ, ਆਂਢੀਆਂ ਗੁਆਂਢੀ ਨੇ ਕੋਈ ਗੱਲ ਨਹੀਂ ਸੁਣੀ। ਇਹਨਾਂ ਨੇ ਨਾਲੀ ਮੇਰੀ ਬੰਦ ਕਰ ਚੁੱਕੀ ਆ। ਉਦੋਂ ਬਾਅਦ ਇਹਨਾਂ ਨੇ ਕੇਸ ਕਰਤਾ ਮੇਰੇ ਤੇ ਵੀ ਅਮ, ਨਾਲੀ ਇਹ ਸਾਡੇ ਕੰਧ ਤੇ ਅ, ਥਾਂ ਦੇ ਜਗ੍ਹਾ ਦੇ ਵਿੱਚ ਨਿਕਲੀ ਹੈ। ਹਾਲਾਂਕਿ ਨਾਲੀ ਇਹ ਆਪਦੀ ਬਾਈ ਫੁੱਟ ਜਿਹੜੀ ਹੈ ਗਲੀ ਪੂਰੀ ਕਰਕੇ ਆਪਦੀ ਕੰਧ ਗਾਂਹ ਕਰਕੇ ਕੱਢਣ। ਨਾਲੀ ਤਾਂ ਲੋਕਾਂ ਦੀਆਂ ਵੀ, ਇਹ- ਇਹਨਾਂ ਦਾ ਵੀ ਪਾਣੀ ਤਾਂ ਜਾਂਦਾ ਹੀ ਹੈ, ਸਾਡਾ ਤਾਂ ਨਹਾਉਣ ਵਾਲਾ ਤੇ ਕੱਪੜਿਆਂ ਵਾਲਾ ਪਾਣੀ ਹੈ। ਇਹਨਾਂ ਦਾ ਗੋਹਾ ਵੀ ਪਿੰਡ ਦੇ ਮੂਹਰ ਦੀ ਜਾਂਦਾ। ਮੇਰੇ ਨਾਲ ਇਹ ਜਾਤੀ ਤੌਰ ਤੇ ਵਿਤਕਰਾ ਕਰ ਰਹੇ ਆ, ਮੈਨੂੰ ਇਹ ਕਸੀ ਤੁਰੇ ਆਉਂਦੇ ਆ। ਹੁਣ ਮੇਰੇ ਬਾਰ ਮੂਹਰੇ ਵੇਖ ਲਓ ਤੁਸੀਂ।
ਕੈਮਰਾਮੈਨ ਕੋਲ ਤਸਵੀਰਾਂ ਦਿਖਾ ਦੇ ਇੱਕ ਵਾਰੀ। ਬਜ਼ੁਰਗ ਕਹਿ ਰਿਹਾ ਕਿ ਮੇਰੇ ਬਾਰ ਮੂਹਰੇ ਪਾਣੀ ਹੈ ਜਿਹੜਾ ਨਾਲੀ ਦਾ ਖੜ ਗਿਆ, ਛੱਪੜ ਬਣ ਗਿਆ ਇਸ ਵਕਤ, ਤੇ ਇਸ ਵਕਤ ਹੁਣ ਨਾਲੀ ਦਾ ਪਾਣੀ ਇਹਦੇ ਬਾਰ ਦੇ ਵਿੱਚ ਆ ਰਿਹਾ। ਬਜ਼ੁਰਗ ਦੇ ਦੱਸਣ ਦੇ ਮੁਤਾਬਕ ਗੱਲ ਹੈ ਇਹ ਸਾਰੀ ਕਿ ਜਿਹੜਾ ਪਾਣੀ ਹੈ ਨਾਲੀ ਦਾ, ਸਰਕਾਰੀ ਨਾਲੀ ਬਣੀ ਹੋਈ ਹੈ। ਜਦੋਂ ਤੁਹਾਡੀ ਇੱਥੇ ਪੰਚਾਇਤ ਇਕੱਠੀ ਹੁੰਦੀ ਹੈ, ਤੁਸੀਂ sarpanch ਸਾਹਿਬ ਨੂੰ ਬੁਲਾਉਂਦੇ ਹੋ, sarpanch ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਫਿਰ?
ਉਹ ਕਹਿੰਦੇ ਨਾਲ ਪ- ਪਾਣੀ ਛੱਡਣਾ ਤੁਸੀਂ ਸੜਕ ਤੇ ਛੱਡਣਾ ਮਨਾ, ਪਰ ਅਸੀਂ ਕਿਹਾ ਵੀ ਸੜਕ ਤੇ ਉਹ ਬੰਦਾ ਕੋਈ ਨਾ ਉਹਦੇ ਰਘਬੀਰ ਸਿੰਘ ਸਨ of ਅਮਰ ਸਿੰਘ ਆ ਸ਼ਾਇਦ ਉਹਨਾਂ ਦੇ ਪਿਓ ਦਾ ਨਾਂ, ਉਹਨਾਂ ਨੇ ਮੇਰੀ ਨਾਲੀ ਭੰਨੀ ਆ। ਉਹ ਕੋਈ ਇੱਕ ਪੰਚਾਇਤ ਮੈਂਬਰ ਨਹੀਂ, ਕੋਈ ਉਹ ਹੋਰ ਕਮੇਟੀ ਮੈਂਬਰ ਨਹੀਂ ਗਾ, ਉਹਨੇ ਆ ਕੇ ਮੇਰੀ ਨਾਲੀ ਉੱਥੋਂ ਭੰਨੀ, ਹਾਲਾਂਕਿ ਸਾਡਾ ਕੇਸ ਚੱਲਦਾ ਸੀ। ਉਹਨੂੰ ਕਿਉਂ ਨਹੀਂ ਅੰਦਰ ਕੀਤਾ ਗਿਆ?
ਉਹ ਉਹ ਕਾਹਦੀ ਨਾਲੀ ਦਾ ਕੀ ਰੌਲਾ ਸੀਗਾ?
ਸਰਕਾਰੀ ਨਾਲੀ ਕਿਹਨੇ ਤੋੜੀ ਆ?
ਰਘਬੀਰ ਨਾਲੀ ਉਹਨੇ ਉੱਥੋਂ ਤੋੜੀ।
ਨਾਲੀ ਦਾ ਕੀ ਰੌਲਾ ਸੀ?
ਮੈਂ ਕਿਹਾ ਰਘਬੀਰ ਸਿੰਘ ਇੱਥੋਂ ਕਿਉਂ ਤੋੜੀ? ਮੈਂ ਕਿਹਾ ਉੱਥੇ ਮੇਰੇ ਬਾਰ ਚੋਂ ਹੀ ਤੋੜ ਦਿੰਦਾ ਯਾਰ।
ਨਹੀਂ ਇਹ ਨਹੀਂ, ਇਹ ਉਹ ਬੰਦਾ ਕੌਣ ਹੈ ਜਿਹਨੇ ਨਾਲੀ ਤੋੜੀ?
ਕਹਿੰਦਾ ਉੱਥੋਂ ਵੀ ਤੋੜੂੰਗਾ। ਕੋਈ ਰਘਬੀਰ ਸਿੰਘ ਹੈ ਨਾ, ਕੋਈ ਪੰਚਾਇਤ ਮੈਂਬਰ ਨਹੀਂ, ਕੋਈ ਨਹੀਂ, ਕੁਛ ਵੀ ਨਹੀਂ।
ਪੰਚਾਇਤ ਮੈਂਬਰ ਹੈ? ਅੱਛਾ, ਇਹ ਇਹ ਇਸ ਦੀ ਗੱਲ ਤੁਸੀਂ ਇੱਥੋਂ ਜਿਹੜਾ ਮੌਜੂਦਾ sarpanch ਹੈ ਕੁਲਦੀਪ ਸਿੰਘ ਹੈ, ਉਹਨਾਂ ਨੂੰ ਗੱਲ ਦੱਸੀ ਵੀ ਇਹ ਨਾਲੀ ਤੋੜੀ ਗਈ ਆ?
ਹਾਂਜੀ, ਮੈਂ ਦੱਸਿਆ ਸੀ।
ਕੀ ਕਹਿੰਦਾ sarpanch?
sarpanch ਨੇ ਕੁਛ ਨਹੀਂ ਕਿਹਾ, ਕਰਨਾ ਕੀ ਸੀ?
ਉਹ ਆ ਕੇ ਵੀ ਉਹ ਆ ਕੇ ਵੀਰ ਜੀ ਕਹਿ ਗਿਆ ਵੀ ਡੈਗ ਪੱਟ ਲਓ। ਇਹ ਐਂ ਦੱਸਣ ਸਾਨੂੰ ਵੀ ਇਹ ਇਹਨਾਂ ਦੇ ਡੈਗ ਪੱਟੇ ਵੇ, ਇਹਨਾਂ ਦੇ ਨਾਲ ਹੀ ਥਾਣੀ ਪਾਣੀ ਜਾਂਦਾ। ਜੇ ਇਹਨਾਂ ਨੇ ਸਾਡੀ ਖਾਲੀ ਬੰਦ ਕੀਤੀ ਹੈ ਨਾ, ਤੇ ਚੁੱਪ ਕਰਕੇ ਆਪਦੀ ਮਿਹਨਤੀ ਕਰਨ ਥਾਂ ਦੀ, ਇਹਨਾਂ ਦੇ ਘਰ ਵਿੱਚ ਦੀ ਖਾਲੀ ਨਿਕਲਦੀ ਹੈ, ਮਿਹਨਤੀ ਕਰ ਲੈਣ ਥਾਂ ਦੀ ਤੇ ਸਾਡੀ ਖਾਲੀ ਫੇਰ ਕੱਢਣ। ਚਾਰ ਪੰਜ ਛੇ ਸਾਲ ਹੋ ਗਏ ਸਾਨੂੰ ਹੈਰਾਨ ਕਰਦੇ। ਅਸੀਂ ਗਰੀਬ ਬੰਦੇ ਆ, ਇਹ ਤਕੜੇ, ਅਸੀਂ ਗਰੀਬ ਐ। ਗਰੀਬ ਦੀ ਕੋਈ ਸੁਣਾਈ ਨਹੀਂ ਹੁੰਦੀ ਸਾਡੀ। ਹਾਂਜੀ, ਬੰਦਾ ਮੇਰਾ ਅਟੈਕ ਦਾ ਮਰੀਜ਼ ਹੈ ਤੇ ਮੁੰਡਾ ਮੇਰਾ ਬਾਹਰ ਰਹਿੰਦਾ। ਜੇ ਕੁਛ ਹੋ ਗਿਆ ਨਾ ਤੇ ਫੇਰ ਵੇਖ ਲਓ, ਸਾਨੂੰ ਗਰੀਬ ਹੈ, ਭਲਾ ਸਾਡੀਆਂ ਜੁੱਲੀਆਂ ਵਿਕ ਜਾਣ। ਹਾਂ, ਅਸੀਂ ਪਿੱਛੇ ਨਹੀਂ ਹਟਣਾ, ਸਾਡੀਆਂ ਜੁੱਲੀਆਂ ਵਿਕ ਜਾਣ, ਕੋਈ ਨਹੀਂ। ਗਰੀਬ ਹੈ ਤਾਂ ਫੇਰ ਕੀ ਹੋ ਗਿਆ, ਅਸੀਂ ਝੁੱਗੀ ਪਾ ਕੇ ਬਹਿ ਜਾਂਗੇ ਕਿਤੇ, ਅਸੀਂ ਥਾਂ ਵੀ ਵੇਚ ਦਾਂਗੇ, ਝੁੱਗੀ ਪਾ ਕੇ ਸਾਡਾ ਵਿਕਣ ਨਹੀਂ ਤੇ ਵੇਚ ਦਾਂਗੇ, ਤੇ ਪਰ ਸਾਡੇ ਗਰੀਬ ਦੀ ਕੋਈ ਸੁਣਾਈ ਨਹੀਂ ਹੁੰਦੀ ਗੀ। ਬੰਦਾ ਮੇਰਾ ਅਟੈਕ ਦਾ ਮਰੀਜ਼ ਹੈ, ਜੇ ਇਹਨੂੰ ਕੁਛ ਹੋ ਗਿਆ ਤੇ ਨਾ ਇਹਨਾਂ ਦੇ ਲੱਗਣਾ ਜਿਹੜੇ ਸਾਨੂੰ ਹੁਣ ਤੰਗ ਕਰਦੇ ਆ। ਅਸੀਂ ਇਹਨਾਂ ਨੂੰ ਆ ਕੇ ਕੁਛ ਨਹੀਂ ਆਂਦੇ, ਅਸੀਂ ਦੂਜਾ ਨਹੀਂ ਕੁਛ, ਆਂਢ ਗੁਆਂਢ ਨਾਲ ਅਗਲਾ ਬਣਾ ਕੇ ਰੱਖਦਾ ਸੀ। ਇਹਨਾਂ ਨੂੰ ਕਿਤੇ ਆਖੋ ਸੱਦ ਲਓ ਵੀ ਅਸੀਂ ਇਹਨਾਂ ਨੂੰ ਕਿਤੇ ਮੰਦਾ ਚੰਗਾ ਬੋਲੇ ਆ, ਸਾਨੂੰ ਵਸਣ ਨਹੀਂ ਦਿੰਦੇ ਇੱਥੇ। ਜਦੋਂ ਅਸੀਂ ਜਗ੍ਹਾ ਲਈ ਸੀ, ਸਾਨੂੰ ਉਦੋਂ ਆਖ ਦਿੰਦੇ ਭਾਈ ਜਗ੍ਹਾ ਲੈ ਲਈ, ਅਸੀਂ ਤੁਹਾਨੂੰ ਇੱਥੇ ਵਸਣ ਨਹੀਂ ਦੇਣਾਗਾ। ਉਦੋਂ ਆਂਦੇ, ਹੁਣ ਹੁਣ ਕਾਹਤੋਂ ਸਾਨੂੰ ਠੱਠ ਕਰਦੇ ਗਰੀਬਾਂ ਨੂੰ?
ਜਗ੍ਹਾ ਤਾਂ ਇਹਨਾਂ ਨੇ ਜੀ ਕਬਜ਼ਾ ਕਰਨਾ ਸੀ, ਇਹਨਾਂ ਨੇ ਅਸੀਂ ਮੁੱਲ ਲੈ ਲਈ, ਇਹਨਾਂ ਨੇ ਕਬਜ਼ੇ ਕਰਨੇ ਸੀ।
ਥੱਬਾ ਥੱਬਾ ਸਾਡੇ ਧੀਆਂ ਦਾ, ਥੱਬਾ ਸਾਡੇ ਧੀਆਂ ਦਾ, ਸਾਨੂੰ ਠੱਠ ਕਰਦੇ ਆ ਇਹ।
ਇਹਨਾਂ ਨੂੰ ਕਬਜ਼ਾ ਕਰਨ ਦੀ ਆਦਤ ਹੈ। ਹੁਣ ਉੱਥੇ ਜ਼ਮੀਨ ਸਰਕਾਰੀ ਜ਼ਮੀਨ ਆ, ਉੱਥੇ ਗਰੀਬਾਂ ਦੀ ਜ਼ਮੀਨ ਆ, ਉਹ ਉਹਦੇ ਵਿਚਾਲੇ ਕਰਕੇ ਇਹਨਾਂ ਨੇ ਖੂਹ ਲਾਇਆ ਵੀ ਅੱਗੇ ਗਰੀਬ ਵਿੱਚ ਨਾ ਵੜ ਜਾਣ ਉਹਦੇ ਕਿਤੇ।
sarpanch ਸਾਡੀ ਕੁਛ ਨਹੀਂ, ਸਾਨੂੰ ਸੱਦਿਆ ਨਹੀਂ sarpanch, ਇਹਨਾਂ ਦੀਆਂ ਸੁਣ ਕੇ ਉੱਠ ਗਿਆ। ਸਰਪੰਚਾਂ ਦਾ ਡਿੱਗ ਪੱਟ ਲਓ, ਇਹ ਇਹਨਾਂ ਦਾ ਪਾਣੀ ਡਿੱਗਾ ਤਾਂ ਨਹੀਂ ਜਾਂਦਾ। ਜਾਂ ਤਾਂ ਇਹਨਾਂ ਦੇ ਵੀ ਡਿੱਗ ਪਟਾਓ, ਖਾਲੀਆਂ ਇਹਨਾਂ ਦੀਆਂ ਵੀ ਬੰਦ ਕਰੋ, ਜਿਵੇਂ ਸਾਡੀ ਬੰਦ ਕੀਤੀ ਆ, ਸਾਡੀਆਂ ਇਹਨਾਂ ਦੀਆਂ ਖਾਲੀਆਂ ਬੰਦ ਕਰੋ।
ਸਾਡਾ ਤਾਂ ਨਹਾਉਣ ਵਾਲਾ ਹੀ ਆ, ਨਹਾਉਣ ਵਾਲਾ, ਕੱਪੜਿਆਂ ਵਾਲਾ, ਇਹਨਾਂ ਦਾ ਗੋਹਾ ਜਾਂਦਾ, ਇਹਨਾਂ ਦਾ ਵੀ ਲੋਕਾਂ ਦੇ ਬਾਰਾਂ ਮੂਹਰ ਦੀ ਜਾਂਦਾ।
ਇਹ ਇਹ ਵੀ ਡਿੱਗ, ਸਾਡੇ ਕੋਈ ਪਸ਼ੂ ਸਾਡੇ ਕੋਈ ਪਸ਼ੂ ਨਹੀਂ, ਸਾਡੇ ਕੁਛ ਨਹੀਂ, ਸਾਡੇ ਅਸੀਂ ਨਹਾਉਣੇ ਆ ਵੀਰ ਜੀ, ਤੇ ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ, ਇੱਕ ਸਾਡਾ ਕੱਪੜਿਆਂ ਦਾ ਪਾਣੀ, ਇੱਕ ਅਸੀਂ ਲੀੜਿਆਂ ਦਾ।
ਅਸੀਂ ਤਾਂ ਸ਼ਰਮ ਮੰਨਦੇ ਸੀ, ਕੇਸ ਕੀਤਾ ਸੀ, ਸਾਨੂੰ ਕੋਈ ਗੁੱਸਾ ਨਹੀਂ ਵੀ ਕੇਸ ਕਰਤਾ ਇਹਨਾਂ ਨੇ।
ਨਹੀਂ, ਬੰਬਰ sarpanch ਨੇ ਨਹੀਂ, ਇਹਨਾਂ ਨੇ ਉਹੀ ਇਹਨਾਂ ਨੂੰ ਚੱਕਾਂ ਦਿੰਦੇ ਆ। ਉਹਨਾਂ ਨੇ ਆਖਿਆ ਵੀ ਖਾਲੀ ਸਾਡੀ ਭੰਨ ਕੇ ਗਿਆ ਸੀ, ਦੰਦਾਂ ਤੋਂ ਬਾਹਰ ਨਹੀਂ ਜੀਭ ਕੀਤੀ, ਅਸੀਂ ਆਖਿਆ ਚੱਲ ਕੋਈ ਗੱਲ ਨਹੀਂ ਗੀ। ਹੁਣ ਤੁਸੀਂ ਦੱਸੋ, ਸਾਡੇ ਨਿੱਕੇ ਨਿੱਕੇ ਬੱਚੇ, ਸਾਡੇ ਪਾਣੀ ਅੰਦਰ ਜਾਂਦਾ, ਕੀ ਹੱਲ ਹੋ ਸਕਦਾ ਦੱਸੋ? ਨਿਆਂ ਦੀ ਗੱਲ
ਡੈਕ ਦੀ ਗੱਲ, ਡੈਕ ਤਾਂ ਤੁਸੀਂ ਪੱਟੀ ਵੀ ਬੈਠੇ ਆ ਹਨਾ, ਆ ਡਿੱਗ ਗਏ।
ਇਹ ਤਾਂ ਸਾਡਾ ਇਹ ਪਹਿਲਾਂ ਨਾਲੀ ਸੀ ਜੀ ਥੱਲੇ, ਇਹਦੇ ਥੱਲੇ ਆ ਨਾਲੀ ਇੱਕ ਹੋਰ ਜਿਹੜੀ ਪੀ ਡਬਲਯੂ ਡੀ ਵਾਲਿਆਂ ਦੀ ਬਣੀ ਆ, ਉਹ ਨਾਲੀ ਦੇ ਅਹ, ਇਹਦੇ ਉੱਤੇ ਹੈ ਜੀ ਇਸ ਤੇ।
ਇਹਦਾ ਤਾਂ ਅਸੀਂ ਪਾਣੀ ਕੱਢਦੇ ਹਾਂ ਖਾਲੀ ਥਾਣੀ।
ਉਦੋਂ ਬਾਅਦ ਮੈਂ ਡੀਸੀ ਨੂੰ ਕਹਿ ਕਹਿ ਕੇ ਆ ਨਾਲੀ ਡੀਸੀ ਸਾਹਿਬ ਦੇ ਹੁਕਮ ਨਾਲ ਬਣੀ ਨਾਲੀ, ਇਹ ਇਹ ਵੀ ਅੱਗੋਂ ਬੰਦ ਕਰਤੀ।
ਵੀਰ
ਇਹ ਜਿਹੜੇ ਦੂਜੇ ਦੂ ਤੁਹਾਡੇ ਅਗਲੇ ਪਿਛਲੇ ਆ, ਉਹ ਉਹਨਾਂ ਦਾ ਪਾਣੀ ਕਿੱਥੇ ਜਾਂਦਾ?
ਉਹਨਾਂ ਦਾ ਪਾਣੀ ਆ ਆਹ ਵੇਖੋ ਜੀ, ਉਹ ਸੜਕ 'ਚ ਹੀ ਉਹਨਾਂ ਦਾ ਜਾਂਦਾ, ਉਹ ਗੋਹਾ ਵੇਖ ਲਓ ਉਹਨਾਂ ਦਾ ਜਾਂਦਾ ਸੜਕ।
ਉਹ ਉਹਨਾਂ ਦਾ ਜੀ ਉਹ ਉਧਰਲੇ ਪਾਸੇ ਸੜਕ ਦਾ ਨਹੀਂ, ਉਹਨਾਂ ਦਾ ਪਾਣੀ ਦੋ ਪਾਸੇ ਨਿਕਾਸ ਹੁੰਦਾ ਜੀ, ਇਸ ਘਰ ਦਾ ਵੀ ਦੂਜੇ ਪਾਸੇ ਨਿਕਾਸ ਹੁੰਦਾ, ਜਿਹੜੇ ਰੋਕੀ ਬੈਠੇ ਉਹਨਾਂ ਦਾ ਵੀ ਉਧਰ ਹੁੰਦਾ। ਹਾਂਜੀ, ਇਹ ਸਾਡੇ ਤੇ ਇਹ ਇਹਨਾਂ ਦਾ ਸਾਰੇ ਘਰਾਂ ਦਾ ਏਕਾ ਹੋ ਗਿਆ, ਅਸੀਂ ਇਕੱਲੇ ਆਂ ਜੀ।
ਉਹ ਸਾਨੂੰ ਮੂਹਰੇ ਕਰੀ ਬੈਠੇ ਵੀ ਇਹ
ਬਸ ਗੱਲ ਇਹ ਨਹੀਂ, ਇਹਨਾਂ ਦਾ ਸਾਰੇ ਘਰਾਂ ਦਾ ਏਕਾ, ਅਸੀਂ ਇਕੱਲੇ ਆਂ।
ਮੈਂ ਮਜ਼੍ਹਬੀ ਸਿੱਖ ਜਾਤੀ ਤੌਰ ਤੇ ਇਹ ਮੇਰੇ ਨਾਲ ਵਿਤਕਰਾ ਕਰ ਰਿਹਾ ਵੀ ਇਹ ਭੱਜ ਜੇ ਇੱਥੋਂ ਭਜਾਉਣਾ ਚਾਹੁੰਦੇ, ਪਰ ਮੈਂ ਭੱਜਣਾ ਨਹੀਂ ਚਾਹੁੰਦਾ, ਇੱਥੇ ਮਰ ਜੂ।
ਹਾਂ, ਇਹ ਮੱਝ ਵੀ ਕਰਕੇ ਸਾਡੇ ਨਾਲ ਇੱਕ ਉਹ ਕਰਦੇ ਆ, ਵਿਤਕਰਾ ਕਰਦੇ ਆ।
ਜੀ।
ਇਹ ਗੱਲ ਆ ਜਿਹੜੀ ਸਰਕਾਰ ਤੱਕ ਪਹੁੰਚੇਗੀ ਤਾਂ ਹੀ ਆ ਜਿਹੜਾ ਸਾਫ਼ ਹੋਵੇਗਾ, ਸੀਸਾ ਸਾਫ਼ ਹੋਵੇਗਾ ਕਿ ਅੱਜ ਤੱਕ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਹ ਵਿਕਾਸ ਦਾ ਨਾਅਰਾ ਲਾਉਂਦੀਆਂ ਨੇ। ਔਰ ਵਿਕਾਸ ਤੁਸੀਂ ਦੇਖਦੇ ਹੋ ਤਾਰਾ ਜੀ, ਆਜੋ ਮੈਂ ਤੁਹਾਨੂੰ ਦਿਖਾਉਣਾ, ਅੱਗੇ ਚੱਲਦੇ ਹਾਂ ਆਪਾਂ ਤੇ ਨਾਲੋਂ ਨਾਲ ਆਪਾਂ ਗੱਲਬਾਤ ਵੀ ਕਰਦੇ ਰਵਾਂਗੇ ਕਿ ਆ ਵਿਕਾਸ ਆ, ਆ ਵਿਕਾਸ ਦੀ ਨਿਸ਼ਾਨੀਆਂ ਦੇਖੋ। ਸਿਰਫ ਇੱਥੇ ਪਾੜੋ ਦੀ ਰਾਜਨੀਤੀ ਕੀਤੀ ਗਈ ਆ ਪਿੰਡਾਂ ਦੇ ਵਿੱਚ। ਸਾਡੀ ਪੰਚਾਇਤ ਹੁਣੇ ਹੁਣੇ ਬਣੀ ਆ ਤਾਰਾ ਜੀ, ਆ ਦੇਖੀਏ ਆਪਾਂ, ਦੇਖੋ ਆ ਸੜਕਾਂ ਬਣਦੀਆਂ ਨੇ, ਪਿੰਡ ਦੀਆਂ ਜਿਹੜੀਆਂ ਸੜਕਾਂ ਬਣੀਆਂ ਨੇ, ਇਹ ਤੁਸੀਂ ਤਸਵੀਰਾਂ ਦੇ ਵਿੱਚ ਦਿਖਾਇਓ, ਕੈਮਰਾਮੈਨ ਨੂੰ ਕਹੋ ਕਿ ਆ ਲੋਕਾਂ ਵਾਲੀ ਸੜਕ ਬਣੀ ਹੋਈ ਆ। ਜਦੋਂ ਇਹ ਸੜਕ ਬਣਦੀ ਆ ਨਾ, ਇਹਦੇ ਨਾਲ ਇੱਕ ਪਾਣੀ ਦੇ ਨਿਕਾਸੀ ਲਈ ਜਗ੍ਹਾ ਬਣਦੀ ਹੈ ਕਿ ਪਾਣੀ ਦਾ ਨਿਕਾਸ ਵੀ ਹੋਣਾ ਚਾਹੀਦਾ, ਨਹੀਂ ਤਾਂ ਉਹ ਤੁਸੀਂ ਦੇਖ ਲਓ ਇਹ ਕਰੋੜਾਂ ਰੁਪਏ 'ਚ ਸੜਕਾਂ ਬਣਦੀਆਂ ਨੇ, ਲੱਖਾਂ ਰੁਪਏ 'ਚ ਸੜਕਾਂ ਬਣਦੀਆਂ ਨੇ, ਵੇਸਟ ਆ, ਇਹ ਲੋਕਾਂ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ ਨਾ। ਇਹਦਾ ਮਤਲਬ ਕਿ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਂਦੀ ਹੈ। ਇਹ ਸਰਕਾਰਾਂ ਨੇ ਜਿਹੜੀਆਂ ਪਿਛਲੀਆਂ ਕਰਦੀਆਂ ਨੇ ਕਰਤੂਤਾਂ। ਸਾਡੀ ਨਵੀਂ ਪੰਚਾਇਤ ਆ, ਮੈਂ ਇਹਨਾਂ ਨਾਲ ਵਾਅਦਾ ਕਰ ਰਿਹਾ ਕਿ ਬਈ ਜੀ ਤੁਹਾ ਜਦੋਂ ਸਾਡੇ ਕੋਲ ਪੈਸਾ ਆਵੇਗਾ ਤਾਂ ਅਸੀਂ ਤੁਹਾਡੇ ਪਾਣੀ ਦੀ ਨਿਕਾਸੀ ਵੀ ਕਰਵਾਵਾਂਗੇ। ਪਿਛਲੀਆਂ ਪੰਚਾਇਤਾਂ ਨੇ ਜੋ ਕੁਝ ਕੀਤਾ ਉਹਨਾਂ ਨੂੰ ਮੈਂ ਪੰਚਾਇਤ ਨੂੰ ਮਾੜਾ ਨਹੀਂ ਕਹੂੰਗਾ। ਅਸਲ ਦੇ ਵਿੱਚ ਇੱਥੇ ਤਾਰਾ ਜੀ sarpanch
ਤੁਸੀਂ ਪਿਛਲੀਆਂ ਪੰਚਾਇਤਾਂ ਦੀ ਗੱਲ ਕਰ ਰਹੇ ਹੋ sarpanch ਸਾਹਿਬ, ਅਸੀਂ ਹੁਣ ਮੌਜੂਦਾ sarpanch ਦੀ ਗੱਲ, ਪੰਚਾਇਤ ਦੀ ਗੱਲ ਕਰਾਂਗੇ। ਆਹ ਤਾਂ ਤਾਜ਼ਾ ਤਾਜ਼ਾ ਮੈਟਰ ਤੁਹਾਡੀ ਪੰਚਾਇਤ ਵੇਲੇ ਦਾ ਹੋਇਆ, ਇਹ ਤਾਂ ਇਹ ਤਾਂ ਪਿਛਲੀਆਂ ਪੰਚਾਇਤਾਂ ਦਾ ਨਹੀਂ ਹੋਇਆ ਨਾ। ਇਹ ਪਿਛਲੀਆਂ ਪੰਚਾਇਤਾਂ ਨੂੰ ਨਾ ਕਹੋ, ਤੁਸੀਂ ਹੁਣ ਦੀ ਗੱਲ ਕਰੋ ਜਿਹੜੀ ਹੁਣ ਦੀ ਗੱਲ।
ਇਹ ਇੱਕ ਗੱਲ ਅਸਲ ਦੇ ਵਿੱਚ ਇਹਨਾਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਪਾਣੀ ਨੂੰ ਲੈ ਕੇ, ਕੇਸ ਚੱਲ ਰਿਹਾ ਸੀ। ਇਹ ਕੇਸ ਤੁਸੀਂ ਇਹਨਾਂ ਨੂੰ ਪੁੱਛ ਲਓ ਕਿ ਕੇਸ ਦੇ ਵਿੱਚ ਸੁਣਵਾਈ ਕੀ ਹੋਈ ਹੈ। ਤੁਸੀਂ ਇੱਕ ਵਾਰੀ ਦੇਖੋ ਨਾ ਕਿ ਹੁਣ ਪੰਚਾਇਤ ਕੋਲ
ਕੇਸ ਤਾਂ ਉਹ ਕਹਿੰਦੇ ਉਹ ਕਹਿੰਦੇ ਕੇਸ ਦੂਜੀ ਧਿਰ ਨੇ ਕੀਤਾ ਸੀ, ਉਹ ਵਾਪਸ ਲੈ ਲਿਆ, ਤੇ ਵਾਪਸ ਲੈ ਲਿਆ।
ਵਾਪਸ ਲੈ ਲਿਆ,
ਤੁਹਾਨੂੰ ਬੁਲਾਇਆ ਜਾਂਦਾ ਵੀ ਸਾਡਾ ਮਸਲਾ ਵੇਖ ਕੇ ਜਾਓ, ਉਹਦਾ ਹੱਲ ਕਰੋ। ਤੁਹਾਨੂੰ ਸੱਦਿਆ ਸੀ ਇਹ ਧਿਰ ਨੇ ਦੂਜੀ ਨੇ?
ਬੁਲਾਇਆ ਇਹਨਾਂ ਨੇ ਸਾਨੂੰ। ਦੇਖੋ ਜੀ, ਅਸੀਂ ਪਾਣੀ ਸੜਕ ਦੇ ਵਿੱਚ ਕੱਢਣ ਵਾਸਤੇ ਕਹਿ ਸਕਦੇ ਹਾਂ ਕਿ ਪਾਣੀ ਸੜਕ ਦੇ ਵਿੱਚ ਕੱਢੋ ਜੀ, ਪੰਚਾਇਤ ਕਰ ਸਕਦੀ ਹੈ?
ਉਹ ਕਿਹਨੇ ਉਹ ਉਹ ਕਿਹਨੇ ਕੱਢਿਆ?
ਇਹਨਾਂ ਦਾ ਘਰ ਵਾਲਿਆਂ ਦਾ ਪਾਣੀ ਸੜਕ ਦੇ ਵਿੱਚ ਆ ਰਿਹਾ।
ਨਹੀਂ, ਉਹ ਕੱਢਿਆ ਕਿਹਨੇ ਆ? ਤੁਸੀਂ sarpanch ਹੋ, ਮਾਲਕ ਹੋ ਪਿੰਡ ਦੇ, ਤੁਹਾਡੇ ਕੋਲ ਡੀਸੀ ਜਿੰਨੀ ਇੱਕ ਪਾਵਰ ਹੈ, ਪੰਚਾਇਤ sarpanch ਕੋਲ ਡੀਸੀ ਨਹੀਂ ਪਾਵਰ ਹੈ।
ਪੰਚਾਇਤ ਮੈਂ ਮੈਂ ਪਾਣੀ ਜੀ,
ਉਹ ਪਾਣੀ ਕੱਢਿਆ ਕਿਹਨੇ ਉਹ?
ਇਹ ਪਾਣੀ ਇਸ ਘਰ ਵਾਲਿਆਂ ਨੇ ਕੱਢਿਆ ਸੀ।
ਨਹੀਂ, ਨਾਲੀ ਕਿਹਨੇ ਤੋੜੀ ਆ ਉਹ?
ਨਾਲੀ ਤੋੜੀ ਤਾਂ ਇਹਨਾਂ ਦੀ ਪਹਿਲਾਂ ਦੀ ਤੋੜੀ ਹੋਈ ਹੈ ਨਾਲੀ ਜੀ।
ਤੁਸੀਂ sarpanch ਹੋ, ਤੁਸੀਂ ਇਹ ਤੇ ਤੁਸੀਂ ਇਹ ਤੇ ਐਕਸ਼ਨ ਐਕਸ਼ਨ ਨਹੀਂ ਲਿਆ ਤੁਸੀਂ ਇਹ ਤੇ?
ਹਾਂਜੀ,
ਨਾਲੀ ਜਿਹਨੇ ਤੋੜੀ, ਸਰਕਾਰ ਦੀ ਬਣੀ ਹੋਈ ਇੱਕ ਨਾਲੀ ਹੈ।
ਸਾਡੀ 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 ਪੰਚਾਇਤ ਦੇ ਵਿੱਚ ਕੋਈ ਨਾਲੀ ਤੋੜੂਗਾ ਤਾਰਾ ਜੀ, ਮੈਂ ਕਹਿਣਾ ਕਿ ਇਨਲੀਗਲ ਹੈ ਜੋ ਪਾਣੀ ਛੱਡ ਰਿਹਾ, ਔਰ ਪਰਚਾ ਉਸ ਉੱਪਰ, ਚਾਹੇ ਇਹ ਮੰਡੀ ਬੋਰਡ ਦੇ ਅਧੀਨ ਸੜਕ ਬਣੀ ਆ, ਚਾਹੇ ਇਹ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਬਣੀ ਹੋਈ ਆ ਸੜਕ, ਪਰ ਇਸ ਟਾਈਮ ਮੰਡੀ ਬੋਰਡ ਕੋਲ ਜਿਹੜਾ ਇਹਦਾ ਅਧਿਕਾਰ ਆ ਔਰ ਇਹਨਾਂ ਉੱਪਰ ਜੋ ਵੀ ਮੇਰੇ ਪਿੰਡ ਦਾ ਪਾਣੀ
ਸਾਹਿਬ, ਤੁਸੀਂ ਨਾ ਮੇਰੀ ਗੱਲ ਸੁਣੋ।
ਜਿਹੜੀ ਧਿਰ ਜਿਹੜੀ ਧਿਰ ਦੇ ਜਿਹੜੀ ਧਿਰ ਦੇ ਵਿੱਚ ਬਾਰ ਦੇ ਵਿੱਚ ਪਾਣੀ ਹੈ, ਉਹ ਧਿਰ ਕਹਿੰਦੀ ਹੈ ਕਿ sarpanch ਦਾ ਫਰਜ਼ ਹੈ ਸਾਨੂੰ ਦੋਨਾਂ ਧਿਰਾਂ ਨੂੰ ਬਿਠਾ ਕੇ ਸਾਡੇ ਨਾਲ ਕੰਪਰੋਮਾਈਜ਼ ਕਰਾਉਣ ਦਾ। ਲੇਕਿਨ sarpanch ਨੂੰ ਅਸੀਂ ਸੱਦਿਆ, sarpanch ਨੇ ਸਾਡੀ ਇੱਕ ਗੱਲ ਨਹੀਂ ਸੁਣੀਗੀ। sarpanch ਦੂਜੀ ਧਿਰ ਕੋਲ ਹੋ ਕੇ ਵਾਪਸ ਚਲਾ ਗਿਆ। ਇੱਥੋਂ ਤੱਕ ਕਿ ਸਾਨੂੰ ਕੋਈ ਦਿਲਾਸਾ ਵੀ ਨਹੀਂ ਦਿੱਤਾ।
ਇੱਕ ਗੱਲ ਸੁਣੋ, ਇਹਨਾਂ ਦੇ ਘਰ ਮੈਂ ਆ ਕੇ ਗਿਆ, ਇਹਨਾਂ ਨੂੰ ਬੁਲਾਓ, ਇਹਨਾਂ ਨੂੰ ਕੈਮਰੇ ਦੇ ਵਿੱਚ ਲਾਓ ਕਿ ਮੈਂ ਇੱਕ ਮਿੰਟ, ਮੈਂ ਦੋਨਾਂ ਧਿਰਾਂ ਕੋਲ, ਮੇਰੇ ਨਾਲ ਪੰਚਾਇਤ ਮੈਂਬਰ ਨੇ, ਸਿਆਣੇ ਬਜ਼ੁਰਗ ਨੇ, ਅਸੀਂ ਇਹਨਾਂ ਕੋਲ ਸਵੇਰ ਆਏ ਆ, ਉਹਨਾਂ ਨੂੰ ਬੁਲਾਇਆ ਜਾਵੇ। ਬਈ ਜੀ ਆਓ ਇੱਕ ਮਿੰਟ, ਲੋਕਾਂ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਮੈਂ ਤੁਹਾਨੂੰ
ਗੱਲ ਇਹ ਕਹਿੰਦਾ ਸੀ, ਤੁਸੀਂ
ਦੋਨਾਂ ਧਿਰਾਂ ਨੂੰ ਕਹਿ ਕੇ ਗਏ ਆ ਔਰ ਮੈਂ ਇਸ ਘਰ ਨੂੰ ਜਿਹੜੇ ਘਰ ਨੇ ਪਾਣੀ ਛੱਡਿਆ ਹੋਇਆ, ਮੈਂ ਇਹਨਾਂ ਨੂੰ ਕਿਹਾ ਕਿ ਜਦੋਂ ਹੀ ਸਾਡੇ ਕੋਲ ਗ੍ਰਾਂਟ ਆਉਂਦੀ ਹੈ, ਮੈਂ ਰਿਕਾਰਡਿੰਗ ਸੁਣਾ ਸਕਦਾ ਇਹਨਾਂ ਦੇ ਬੇਟੇ ਦੀ, ਮੈਂ ਕਿਹਾ ਕਿ ਇਹਨਾਂ ਦੇ ਘਰ ਆ ਕੇ ਗਏ ਆ, ਪਾਣੀ ਨੂੰ ਇਸ ਮਿੱਟੀ
ਸਰਪੰਚ ਸਾਹਿਬ, ਗ੍ਰਾਂਟ ਤੁਹਾਡੇ ਕੋਲ ਸਾਲ ਨਾ ਆਵੇ, ਛੇ ਮਹੀਨੇ ਨਾ ਆਵੇ, ਤੁਸੀਂ ਇਹ ਦੱਸੋ ਵੀ ਆਹ ਮਿੱਟੀ ਪਾਈ ਪਈ ਹੈ, ਇਹ ਬੰਨ ਲੱਗਾ ਤੇ ਨਹੀਂ ਲੱਗਿਆ?
ਬੰਨ ਲੱਗਿਆ ਹੋਇਆ।
ਤੁਸੀਂ ਪਿਛਲੀਆਂ ਪੰਚਾਇਤਾਂ ਨੂੰ ਕਹੀ ਜਾਂਦੇ ਉਹਨਾਂ ਨੇ ਐਂ ਕਰਤਾ, ਉਹ ਐਂ ਕਰਤਾ। ਆਹ ਤਾਂ ਤੁਹਾਡੀ ਮੌਜੂਦਾ ਪੰਚਾਇਤ ਦੇ ਵਿੱਚ ਹੋ ਰਿਹਾ ਨਾ, ਇਹਦਾ ਹੱਲ ਕੀ ਕਰਿਆ
ਤੁਸੀਂ? ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਤਾਰਾ ਜੀ, ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਸੜਕ ਤੇ ਪਾਣੀ ਛੱਡਿਆ ਜਾਵੇ?
ਅਸੀਂ ਤਾਂ ਹੈ ਹੀ ਨਹੀਂ ਸਹਿਮਤ। ਤੁਸੀਂ ਸਹਿਮਤ ਹੋ?
ਨਾ, ਮੈਂ ਕਦੋਂ
ਜੇ ਤੁਸੀਂ ਸਹਿਮਤ ਜੇ ਤੁਸੀਂ ਸਹਿਮਤ ਨਹੀਂ ਤੇ ਫਿਰ ਉਹਨੂੰ ਬੰਦ ਕਿਉਂ ਨਹੀਂ ਕਰਾਇਆ ਗਿਆ?
ਤਾਰਾ ਜੀ, ਮੈਂ ਇਹਨਾਂ ਨੂੰ ਕਿਹਾ, ਦੇਖੋ ਮੈਂ ਇਹਨਾਂ ਨੂੰ ਕਿਹਾ, ਮੈਂ ਹੁਣ ਵੀ ਕਹਿ ਰਿਹਾ ਕਿ ਜਿਹੜਾ ਵੀ ਪਿੰਡ ਦੇ ਵਿੱਚ ਸੜਕ ਉੱਪਰ ਪਾਣੀ ਛੱਡ ਰਿਹਾ, ਉਹਦੇ ਉੱਪਰ ਮੰਡੀ ਬੋਰਡ ਨੂੰ ਚਾਹੀਦਾ ਖੁਦ ਬੈਠੇ ਸੁੱਤੇ ਪਏ ਸਿਰਫ ਅਹੁਦਿਆਂ ਦੇ ਮਾਲਕ।
ਮੰਡੀ ਬੋਰਡ ਤਾਂ ਦੂਰ ਹੈ, ਤੁਸੀਂ ਐਕਸ਼ਨ ਕੀ ਲਿਆ ਤੇ?
ਤੁਸੀਂ ਐਕਸ਼ਨ, ਤੁਸੀਂ ਪਿੰਡ ਦੇ
ਅਸੀਂ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਇਹਦੇ ਉੱਪਰ ਜਿਹੜਾ ਪਾਣੀ ਨਾ ਛੱਡੋ, ਨਹੀਂ ਤਾਂ ਪਰਚਾ ਦਰਜ ਹੋਵੇਗਾ ਜੀ। ਮੈਂ ਗੱਲ ਕਹਿਣਾ ਇਹਨਾਂ ਨੂੰ, ਮੈਂ ਹੁਣ ਵੀ ਕਹਿ ਦਿੱਤਾ, ਮੀਡੀਆ ਦੇ ਵਿੱਚ ਜਾਊਗੀ ਗੱਲ ਜੀ।
ਉਹ ਨਾਲੀ ਨਾਲੀ ਅੱਗੇ ਬਣੀ ਹੈ ਤੇ ਨਹੀਂ ਬਣੀ?
ਸਰਪੰਚ ਸਾਹਿਬ, ਇਹਨਾਂ ਨੇ ਨਾ ਡੀਸੀ ਸਾਹਿਬ ਤੋਂ ਨਾਲੀ ਜਿਹੜੀ ਬਣਵਾਈ ਸੀਗੀ, ਉਹ ਜਿਹੜਾ ਇਹਨਾਂ ਇਹਨਾਂ ਕੋਲੇ ਕਾਗਜ਼ ਵੀ ਹੈ, ਉਹ ਸਾਰਾ ਇੱਥੇ ਬਣੀ, ਉਹਨਾਂ ਡੀਸੀ ਸਾਹਿਬ ਨੇ ਬਣਵਾਈ। ਉਸ ਤੋਂ ਬਾਅਦ ਫੇਰ ਬਣਨ ਤੋਂ ਬਾਅਦ ਫੇਰ ਉਹ ਨਾਲੀ ਤੋੜ ਦਿੱਤੀ ਗਈ, ਤਾਂ ਹੀ ਇਹ ਪਾਣੀ ਸੜਕ ਤੇ ਆਇਆ ਨਾ।
ਜਿਹੜਾ ਜਿਹੜਾ ਪਾਣੀ ਹੈ, ਜਿਹੜੀ ਇਹਨਾਂ ਦੀ ਖਾਲੀ ਤੋੜੀ ਹੈ ਜਾਂ ਟੁੱਟੀ ਹੈ, ਇਹ ਸਾਡੀ ਪੰਚਾਇਤ ਦੀ ਮੌਜੂਦਗੀ 'ਚ ਨਹੀਂ। ਦੇਖੋ, ਇਹਨਾਂ ਦਾ ਪਹਿਲਾਂ ਦਾ ਲੰਬੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ। ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ ਕਿ ਮੇਰੇ ਸਾਹਮਣੇ ਟੁੱਟੀ ਸੀ। ਦੇਖੋ ਤਾਰਾ ਜੀ, ਬਾਈ ਜੀ, ਤੁਸੀਂ ਬੜੇ ਸੂਝਵਾਨ ਹੋ, ਬਹੁਤ ਵਧੀਆ ਇਨਸਾਨ ਹੋ, ਦੁਨੀਆ ਤੱਕ ਗੱਲ ਪਹੁੰਚਾਉਂਦੇ ਹੋ, ਲੋਕਾਂ ਤੱਕ ਜਾਵੇਗੀ ਇਹ ਗੱਲ। ਜੇ ਸਾਡੇ ਸਾਹਮਣੇ ਟੁੱਟੀ ਹੈ, ਅਸੀਂ ਉਸ ਗੱਲ ਦੀ ਗਵਾਹੀ ਭਰ ਸਕਦੀ ਹੈ ਪੰਚਾਇਤ। ਅਦਰਵਾਈਜ਼ ਸਾਡੇ ਸਾਹਮਣੇ ਨਹੀਂ ਹੁੰਦਾ ਤਾਂ ਪੰਚਾਇਤ ਇਹ ਤਾਂ ਨਹੀਂ ਕਿ ਦੋਨਾਂ ਧਿਰਾਂ ਨੂੰ ਲੜਾਈ ਕਰਵਾ ਦੇਵੇ।
ਤੁਸੀਂ ਰੋਕ ਤਾਂ ਸਕਦੇ ਸੀ, ਇਹ ਜਿਹੜੀ ਆ ਟੁੱਟ ਗਈ ਤੋੜਤੀ, ਇਹ ਰੋਕ ਤਾਂ ਲਾ ਸਕਦੇ, ਭਾਈ ਬੰਦ ਕਰੋ ਨਾਲੀ।
ਮੈਂ ਇਹਨਾਂ ਨੂੰ ਇੱਕ ਗੱਲ ਕਹੀ ਹੈ ਕਿ ਪਾਣੀ ਵੀ ਨਾ ਸੜਕ ਤੇ ਛੱਡੋ ਜੀ, ਤੁਸੀਂ ਪਾਣੀ ਵੀ ਨਾ ਸੜਕ ਤੇ ਛੱਡੋ। ਤਾਰਾ ਜੀ, ਇਹ ਸਾਹਮਣੇ ਨੇ, ਇਹਨਾਂ ਨੂੰ ਪੁੱਛੋ ਕਿ ਇਹਨਾਂ ਦੇ ਘਰੇ ਆ ਕੇ ਗਏ।
ਦੋਨਾਂ ਧਿਰਾਂ ਦੀ ਬਹਾ ਕੇ ਤੁਸੀਂ ਕੰਪਰੋਮਾਈਜ਼ ਕਰਾਈ?
ਅਸੀਂ ਬਿਲਕੁਲ ਆ ਕੇ ਗਏ ਹਾਂ।
ਬਾਈ ਖੜਾ, ਕੀ ਹਾਲ ਹੈ ਬਾਈ?
ਜੀ ਇਹਨਾਂ ਨੂੰ
ਸਤਿ ਸ੍ਰੀ ਅਕਾਲ ਬਾਈ। ਇਹ ਬਾਈ ਜੀ ਆਏ sarpanch ਸਾਹਿਬ, ਇਹਨਾਂ ਨੇ ਬੁਲਾਇਆ, ਇਹਨਾਂ ਨੇ ਪਹਿਲੀ ਗੱਲ ਇੱਧਰ ਖਾਲੀ ਹੈ ਨਹੀਂਗੀ ਜਿੱਧਰਲੇ ਪਾਣੀ ਛੱਡਿਆ। ਇਹ ਦੂਜਾ ਸਾਰੇ ਘਰ ਆਪਦਾ ਪਾਣੀ ਆਪ ਛਿੜਕਦੇ ਜੀ। ਇਹਨਾਂ ਦਾ ਫਰਜ਼ ਬਣਦਾ ਕਿ ਪਾਣੀ ਆਪਦਾ ਇੰਤਜ਼ਾਮ ਕਰਨ। ਐਡੀ ਦੇ sarpanch ਕੁਛ ਨਹੀਂ ਕਰ ਸਕਦਾ, ਹਜੇ ਤਾਂ ਕੱਲ ਪਰਸੋਂ ਬਣਿਆ। ਉੱਥੇ ਕਿਹੜਾ ਪਾਣੀ ਗਾਂਹ ਕਿਸੇ ਪਾਸੇ ਨਿਕਾਸ ਆਈ ਛੱਡਦੇ ਬਗਾਨੇ ਖਾਂ, ਉਹ ਜਾ ਕੇ ਉੱਥੋਂ ਪਾਣੀ ਛੁੱਟ ਕੇ ਸਕੂਲ ਦੇ ਬੱਚੇ ਜਾਂਦੇ ਸਾਰੇ ਗਲੀ। ਇੱਧਰ ਖਾਲੀ ਆ ਤਾਂ ਸਾਬਤ ਕਰ ਦੇਣ, ਇਹ ਸਾਰੇ
ਲਿਬੜਦੇ ਜਾਂਦੇ ਆ ਸਾਰੇ,
ਨਹੀਂ, ਉੱਥੋਂ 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 ਵੀ ਫਿਰ ਉਹ ਹੋ ਜਾਂਦਾ, ਪਾਣੀ ਰੁਕ ਜਾਂਦਾ ਉੱਥੇ ਜਾ ਕੇ ਵੀ।
ਲਿਬੜਦੇ ਜਾਂਦੇ ਜੀ ਉੱਥੇ। ਹਾਂਜੀ, ਉਹ ਜਗ੍ਹਾ ਉੱਥੇ ਪੁਆਇੰਟ ਕੋਈ ਨਹੀਂ ਜੀ ਗਾਂਹ ਕੇ।
ਰੁਕਦੇ ਹੀ ਆ ਬਈ। ਇਹ ਖੜਦੇ ਕਹਿੰਦੇ ਆ ਖਾਲੀ ਭੰਨੀ ਆ, ਮੇਰੀ ਵੀ ਸੁਣ ਲਓ।
ਹਾਂ,
ਖਾਲੀ ਉਹ ਜਿਹੜਾ ਗੁਰਦੁਆਰੇ ਨੂੰ ਰਸਤਾ ਜਾਂਦਾ, ਉਹ ਪਹਿਲਾਂ ਉੱਥੇ ਉਖਲੀ ਬਣੀ ਸੀਗੀ, ਅਸੀਂ ਕਹਿ ਕਹਾ ਕੇ ਉੱਥੇ ਇੰਟਰਲੋਕ ਲਵਾਤੀ।
ਇੰਟਰਲੋਕ ਲਵਾਏ ਸੜਕ ਤੇ ਗੁਰਦੁਆਰੇ।
ਖਾਲੀ ਉਰਲੇ ਪਾਸੇ ਭੰਨਤੀ ਵੀ ਤੁਸੀਂ ਛੱਡਣਾ, ਤੁਸੀਂ ਉਰਲੇ ਪਾਸੇ ਛੱਡ ਲਓ।
ਜੇ ਛੱਡਣਾ ਹੀ ਹੈ ਪਾਣੀ ਤੇ ਲੋਕਾਂ ਨੂੰ ਤੰਗ ਨਾ ਕਰੋ।
ਆਹ ਕਿਹਾ ਸੀ ਛੱਡਣਾ ਹੀ ਆ, ਉਰਲੇ ਪਾਸੇ ਛੱਡ ਲਓ, ਲੋਕਾਂ ਨੂੰ ਤੰਗ ਡਿੱਗਦੇ ਸੀ ਉੱਥੇ ਲੋਕ, ਬੁੜੀਆਂ ਡਿੱਗ ਪੈਂਦੀਆਂ ਸੀ।
ਅਸੀਂ ਟਾਇਲ ਲੋਕ ਡਿੱਗਣ ਨੂੰ ਗੁਰਦੁਆਰੇ ਜਾਂਦੀ ਸੰਗਤ, ਉਹ ਕਹਿੰਦੀ ਅਸੀਂ ਪਰੇਸ਼ਾਨ ਹਾਂ, ਤੁਸੀਂ ਲਾ ਦਿਓ।
ਆਹ ਆਹ ਮੁੱਦਾ ਹੈ, ਖਾਲੀ ਕੋਈ ਹੋਰ ਨਹੀਂ ਭੰਨੀ ਗਈ ਕਿਤੋਂ,
ਕਹਿੰਦੇ ਤਾਂ ਚਲੋ ਅਸੀਂ ਆਪ ਲਿਆ ਕੇ ਉਹ ਸਿੱਟਾਂ ਲਾਈਆਂ ਉਹ ਤੇ ਅਸੀਂ ਉਹ ਗੁਰਦੁਆਰੇ।
ਉਹ ਅਸੀਂ ਆਪ ਲਿਆ ਕੇ ਚੈਂਤੀ ਉੱਥੇ ਉਖਲੀ ਬਣੀ ਸੀਗੀ ਉੱਥੇ, ਪੁੱਛ ਲਓ ਇਹਨਾਂ ਨੂੰ, ਸਾਹਮਣੇ ਖੜੇ ਆ।
ਇਹ ਪਾਣੀ ਹੁਣ ਸੜਕ ਤੇ ਛੱਡੀ ਬੜਾ, ਇਹ ਕਿਉਂ ਨਹੀਂ ਛਿੜਕਦੇ ਪਾਣੀ? ਆ ਦੋ ਦੋ ਘਰ ਆ ਵੀ ਪਾਣੀ ਛਿੜਕਦੇ ਆ, ਅਸੀਂ ਆਪ ਦਾ ਪਾਣੀ ਆਪ ਛਿੜਕਦੇ ਆ।
ਉਹ ਕਹਿ ਰਹੇ ਨਾ ਵੀ ਇਹਨਾਂ ਦਾ ਨਿਕਾਸ ਦੂਸਰੇ ਪਾਸੇ ਹੈਗਾ।
ਨਹੀਂ ਹੈ ਨਹੀਂ ਜੀ, ਉਹ ਵੇਖੋ ਜੀ।
ਨਹੀਂ, ਦੂਸਰੇ ਦੂਸਰੇ
ਨਹੀਂ ਨਹੀਂ, ਤੂੰ ਕੈਮਰਾ ਘੁਮਾਓ, ਉਹ ਕੈਮਰਾ ਘੁਮਾਓ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜੀ।
ਉਹ ਦੇਖ ਲਓ, ਨਹੀਂ ਤੁਸੀਂ ਦੇਖ ਲਓ, ਸਾਰਾ ਕੁਝ ਹੀ ਸਾਹਮਣੇ ਆ, ਉਹ ਦੇਖ ਲਓ। ਆਹ ਘਰ ਦਾ ਦੇਖ ਲਓ ਨਿਕਾਸ ਹੈਗਾ, ਉਸ ਘਰ ਦਾ ਦੇਖ ਲਓ।
ਕਿੰਨਾ ਕੁ ਦਾ ਪਾਣੀ ਇਹਨਾਂ ਦਾ, ਤੁਸੀਂ ਪਾਣੀ ਵੇਖੋ ਕਿੰਨਾ ਛੱਡਿਆ। ਇੰਨਾ ਇੰਨਾ ਕਈ ਪਸ਼ੂ ਆ ਇਹਨਾਂ ਦੇ ਘਰੇ।
ਇਹਨਾਂ ਦਾ ਪਹਿਲਾਂ ਪਾਣੀ ਕਿੱਧਰ ਜਾਂਦਾ ਸੀ ਇਹ?
ਪਾਣੀ ਇੱਥੇ ਹੀ ਪਾਣੀ ਡੁੱਲੀ ਜਾਂਦਾ ਜੀ। ਇਹ ਸਾਡਾ ਆ ਸਾਡੇ ਪਲਾਟ ਆ ਜੀ, ਆ ਸਾਡੇ ਪਲਾਟ ਆ।
ਆਹ ਸਾਡੇ ਆਹ ਜਗ੍ਹਾ 'ਚ ਪੈਂਦਾ ਸੀ, ਇਹ ਸਾਡੀ ਆਪਦੀ ਜਗ੍ਹਾ ਸੀ, ਮਿੱਟੀ ਪਾ ਲਈ, ਇਹ 'ਚ ਅਸੀਂ ਮਿੱਟੀ ਪਾ ਲਈ।
ਇਹ ਰੌਲਾ ਹੀ ਹੁਣ ਪਿਆ ਜੀ, ਅਸੀਂ ਆਪਦਾ ਪਲਾਟ ਭਰਨ ਲੱਗੇ ਜੀ।
ਨਾਲ ਸੜਕ ਤੇ ਜਾਂਦਾ ਸੀ, ਸੜਕ ਦਾ ਤੁਸੀਂ ਤਾਂ ਜਮਾ ਸੜਕ ਦੇ ਉੱਤੇ ਮਿੱਟੀ ਸੱਟਤੀ, ਉਹ ਖਾਈ ਦੋ
ਬਾਈ ਜੀ, ਇੱਧਰ ਕਿਹੜਾ ਖਾਲੀ ਹੈ? ਇੱਧਰ ਖਾਲੀ ਹੈ? ਨਹੀਂ, ਅਸੀਂ ਬਾਈ ਜੀ, ਤੁਸੀਂ ਆਪਦੇ ਪਾਸੇ ਪਾਣੀ ਰੱਖ ਲਓ ਇੱਧਰਲੇ ਪਾਸੇ, ਕਿਉਂ ਸਾਡੇ ਵਾਲੇ ਪਾਸੇ ਰੱਖਦੇ? ਸਾਡਾ ਪਾਸਾ ਇੱਧਰ, ਸਾਡੇ ਮੂਹਰੇ ਨਹੀਂ, ਸਾਡੇ ਮੂਹਰੇ
ਉਹ ਯਾਰ ਸੜਕ ਦੇ ਨਾਲ ਦੋ ਫੁੱਟ ਜਾਂ ਤਿੰਨ ਫੁੱਟ ਜਗ੍ਹਾ
ਬਾਪੂ ਐਂ ਦੱਸੋ, ਚਲੋ ਇੱਕ ਮਿੰਟ, ਜਿਹੜਾ ਇਹ ਪਾਣੀ ਆ ਰਿਹਾ ਸੀ ਤੁਹਾਡਾ ਪਹਿਲਾਂ, ਜਿੱਥੇ ਹੁਣ ਇਹਨਾਂ ਨੇ ਮਿੱਟੀ ਪਾਈ ਹੈ, ਇਹ ਕਹਿੰਦੇ ਇੱਥੇ ਪਾਣੀ ਪਹਿਲਾਂ ਆਉਂਦਾ ਸੀ, ਇਹ ਗੱਲ ਸਹੀ ਆ?
ਆਉਂਦੀ ਆਉਂਦਾ ਸੀ ਜੀ।
ਆਉਂਦਾ ਸੀ। ਇਹ ਕਹਿੰਦੇ ਸਾਡਾ ਜੱਦੀ ਥਾਂ ਤੇ ਅਸੀਂ ਹੁਣ ਇੱਥੇ ਪਾ ਲਈ ਹੈ ਮਿੱਟੀ, ਤੇ ਤੁਹਾਨੂੰ ਤਾਂ ਕਰਕੇ ਇਹ ਤਕਲੀਫ ਆ ਰਹੀ ਹੈ ਵੀ ਪਾਣੀ ਹੁਣ ਖੜ ਗਿਆ ਸੜਕ ਤੇ।
ਨਹੀਂ, ਫਿਰ ਸੜਕ ਦੇ ਉੱਤੇ ਤਾਂ ਨਹੀਂ ਇਹਨਾਂ ਦਾ ਜੱਦੀ ਸੀ ਜਿਵੇਂ ਆਹ ਸਿੱਟੀ ਆ ਹੁਣ।
ਚਲੋ ਇਹ ਤਾਂ ਆਪਾਂ ਕਹਿ ਦਾਂਗੇ, ਇਹ ਤਾਂ ਪਾਸੇ ਵੀ ਕਰ ਲੈਣਗੇ ਜੇ ਕੋਈ ਟਰੈਲੀ ਲੈ ਗਈ ਆ, ਅਸੀਂ ਵੀ ਇਹਨਾਂ ਨੂੰ ਕਹਦੇ ਬਈ ਇਹ ਪਾਸੇ
ਇਹ ਅਸੀਂ ਆਪਦੀ ਸੜਕ ਦਾ ਥਾਂ ਛੱਡ ਕੇ ਹੀ ਕਰ ਲਾਂਗੇ,
ਪਰ ਸੜਕ ਤੇ ਗੰਦ ਨਾ ਪਾਵੇ, ਸਾਨੂੰ ਲੋਕ ਵੀ ਲੰਘਦੇ ਆ। ਸੜਕ ਤੇ ਪਾਣੀ, ਸੜਕ ਤੇ ਪਾਣੀ ਨਾ ਛੱਡੇ ਯਾਰ, ਅਸੀਂ ਲੰਘ ਕੇ ਆਉਣੇ ਆ।
ਪਰ ਇਹ ਗਾਰ ਸੜਕ ਲੰਘਦਾ ਸੀ
ਹਾਂਜੀ,
ਆਪਦੇ ਮੱਥੇ ਆਪਦੇ
ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਨਾ, ਗੱਲ ਕੋਈ ਨਹੀਂ। ਸਾਨੂੰ ਮਸਲਾ ਇਹ ਵੀ ਇਹਨਾਂ ਦੇ ਪਾਣੀ ਦਾ ਨਿਕਾਸ ਕੀਤਾ ਜਾਵੇ, ਕਿਵੇਂ ਵੀ ਕੀਤਾ ਜਾਵੇ, ਉਹ sarpanch ਸਾਹਿਬ ਕਰਨ ਤਾਂ ਜੋ ਇਹ ਰਲ ਮਿਲ ਕੇ ਕੰਪਰੋਮਾਈਜ਼ ਕਰਕੇ ਕਰਨ। ਮਸਲਾ ਵੱਡੀ ਗੱਲ ਇਹ ਆ ਵੀ ਸਾਡੇ ਪਾਣੀ ਦਾ ਨਿਕਾਸ ਹੋਵੇ ਜੀ, ਕਿੱਧਰ ਮਰਜ਼ੀ ਪਾਣੀ ਕੱਢੋ। ਹੁਣ ਘਰ ਦਾ ਪਾਣੀ ਕਿੱਧਰ ਭੱਜ ਗਈ, ਅਸੀਂ ਨਹਾਉਣਾ ਧੋਣਾ ਵੀ ਹੈ, ਕੱਪੜੇ ਵੀ ਵਾਸ਼ ਕਰਨੇ ਆ, ਹਨਾ ਜੀ।
ਕੀ ਹੱਲ ਹੋਊਗਾ ਫਿਰ ਇਹਨਾਂ ਦੋਨੇ ਤਰ੍ਹਾਂ ਦਾ?
sarpanch ਸਾਹਿਬ ਦੇਣ ਜਵਾਬ ਜੀ।
ਦੇਖੋ ਬਾਈ ਜੀ, ਮੈਂ ਜਵਾਬ ਦੇ ਰਿਹਾ।
ਹਾਂਜੀ,
ਬਹੁਤ ਵਧੀਆ ਗੱਲ ਹੈ ਕਿ ਤੁਸੀਂ ਇਹ ਆਵਾਜ਼ਾਂ ਚੁੱਕਣ ਲੱਗੇ ਹੋ ਮੀਡੀਆ ਦੇ ਵਿੱਚ। ਅਸਲ ਦੇ ਵਿੱਚ ਮੁੱਖ ਮੰਤਰੀ ਜਾਂ ਐਮਐਲਏ ਨਹੀਂ ਆਉਣੇ ਚਾਹੀਦੇ, ਮੀਡੀਆ ਦੇ ਵਿੱਚ ਪਿੰਡਾਂ ਦੇ sarpanch ਆਉਣੇ ਚਾਹੀਦੀ ਹੈ, ਜੋ ਪਾੜੋ ਦੀ ਰਾਜਨੀਤੀ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ। ਦੇਖੋ ਤੁਸੀਂ ਪਾਣੀ ਦਾ ਨਿਕਾਸੀ ਹੈਗੀ ਆ, ਬਾਈਆਂ ਨੂੰ ਪੁੱਛੋ ਕਿ ਇਹ ਪਾਣੀ ਇਹਨਾਂ ਦਾ ਲੰਬੇ ਸਮੇਂ ਤੋਂ ਇਹ ਇਸੇ ਚੀਜ਼ ਨਾਲ ਜੂਝ ਰਹੇ ਆ ਕਿ ਆਪਸ ਵਿੱਚ ਇਹਨਾਂ ਦੋਨਾਂ ਧਿਰਾਂ ਦੀ ਗਵਾਂਢੀ ਗਵਾਂਢੀ ਆ ਜਿਹੜਾ ਬਣਨੀ ਚਾਹੀਦੀ ਹੈ ਨਾ। ਅਸਲ ਦੇ ਵਿੱਚ ਇਹ ਪਾਣੀਆਂ ਦੇ ਕਾਰਨ ਸਾਡੀ ਬਣ ਨਹੀਂ ਰਹੀ, ਸਮਝਦੇ ਹੋ ਨਾ?
ਬਿਲਕੁਲ ਸਹੀ ਗੱਲ।
ਪਾਣੀ ਦੀ ਨਿਕਾਸੀ ਕਰਨ ਵਾਸਤੇ ਸਾਡੀ ਪੰਚਾਇਤ ਨੇ ਬਿਲਕੁਲ ਰੋਡ ਮੈਪ ਤਿਆਰ ਕੀਤਾ ਹੋਇਆ। ਗ੍ਰਾਂਟ ਆਉਂਦਿਆਂ ਸਾਰੀ ਪਿੰਡ ਦੇ ਵਿੱਚ ਕੋਈ ਵੀ ਬੰਦਾ ਇਸ ਤੱਕ ਲੜਾਈ ਨਹੀਂ ਹੋਊਗੀ ਕਿ ਪਾਣੀ ਦੇ ਪਿੱਛੇ ਉਹਨਾਂ ਦੀ ਆਪਸੀ ਜਿਹੜਾ ਪ੍ਰੇਮ ਆ ਉਹ ਨਾ ਬਣੇ। ਪਾਣੀ ਪੂਣੀ ਦੇ ਸਭ ਕੁਝ ਮਸਲੇ ਆ ਜਿਹੜੇ ਹੱਲ ਕੀਤੇ ਹੋਏ ਆ। ਗਲੀਆਂ ਨਾਲੀਆਂ ਦੀ ਸੋਚ ਇਹ ਮੁਕਾ ਦੇਣੀ ਹੈ ਜੀ ਆਪਾਂ ਵੀ ਅੱਗੇ ਤੋਂ ਜਿਹੜਾ ਗਲੀਆਂ ਨਾਲੀਆਂ ਦਾ ਜਿਹੜਾ ਝੰਜਟ ਨਾ ਹੋਵੇ। ਤੁਸੀਂ ਦੇਖੋ, ਪਹਿਲ ਨੰਬਰ ਤੇ ਤਾਂ ਮੈਂ ਇੱਥੇ ਇਹ ਲੋਕ ਨਹੀਂ ਜ਼ਿੰਮੇਵਾਰ ਅਸਲ ਦੇ ਵਿੱਚ ਤਾਰਾ ਜੀ, ਅਸਲ ਦੇ ਵਿੱਚ ਮੰਡੀ ਬੋਰਡ ਦੇ ਅਧੀਨ ਆਉਂਦੀ ਹੈ ਸੜਕ, ਉਹ ਸੁੱਤੀ ਪਈ ਹੈ, ਕਿੱਥੇ ਪਈ ਹੈ? ਤੁਸੀਂ ਇਸ ਟਾਈਮ ਮੰਡੀ ਬੋਰਡ ਦੇ ਜਿਹੜੇ ਕਰਮਚਾਰੀ ਆ ਨਾ, ਉਹਨਾਂ ਨੂੰ ਫੋਨ ਲਾਓ, ਮੀਡੀਆ ਹੁਣ ਤੁਸੀਂ ਫੋਨ ਲਗਾਓ, ਇੱਕ ਵਾਰੀ ਉਹਨਾਂ ਨਾਲ ਗੱਲ ਕਰੋ ਕਿ ਦੇਖੋ ਜੀ ਤੁਹਾਡੀਆਂ ਜਿਹੜੀਆਂ ਮੰਡੀ ਬੋਰਡ ਦੀਆਂ ਸੜਕਾਂ ਬਣੀਆਂ ਨੇ, ਚੰਦ ਭਾਨ ਦੇ ਵਿੱਚ ਕਿਵੇਂ ਬੁਰਾ ਹਾਲ ਆ। ਅੱਜ ਹੁਣ ਬਲਾਕ ਸੰਮਤੀ ਦੀਆਂ ਵੋਟਾਂ ਆਉਣੀਆਂ ਨੇ, ਬਲਾਕ ਸੰਮਤੀ ਦੀਆਂ ਵੋਟਾਂ ਲਈ
ਕੁਲਦੀਪ ਜੀ, ਪਤਾ ਜਿਹੜੀਆਂ ਸੜਕਾਂ ਬਣਦੀਆਂ ਚਾਹੇ ਨਾਲੀਆਂ ਬਣਦੀਆਂ, ਕੋਈ ਵੀ ਸਰਕਾਰੀ ਚੀਜ਼ ਬਣਦੀ ਹੈ, ਸਰਕਾਰ ਨੇ ਪੈਸਾ ਲਾਉਣਾ, ਸਾਂਭਣਾ ਪਿੰਡ ਨੇ ਆ, ਲੋਕਾਂ ਨੇ ਆ, ਪੰਚਾਇਤ ਨੇ ਆ।
ਹੂੰ ਜੀ
ਹੁਣ ਮੰਡੀ ਬੋਰਡ ਇੱਥੇ ਚੌਕੀਦਾਰ ਨਹੀਂ ਲਾ ਦੂ ਆ ਕੇ ਵੀ ਅਸੀਂ ਇੱਕ ਗਸ਼ਤ ਕਰੂ ਸਾਡਾ ਚੌਕੀਦਾਰ ਵੀ ਕੌਣ ਸੜਕ ਭੰਨਦਾ ਕੌਣ ਨਹੀਂ ਕਰਦਾ। ਇਹਦੇ ਤਾਂ ਪੰਚਾਇਤ ਨੇ ਕਾਰਵਾਈ ਕਰਨੀ ਹੁੰਦੀ ਹੈ, ਪੰਚਾਇਤ ਨੇ ਮਤਾ ਪਾ ਕੇ ਦੇਣਾ ਹੁੰਦਾ ਵੀ ਮੰਡੀ ਬੋਰਡ ਦੀ ਜਿਹੜੀ ਸੜਕ ਆ ਤੋੜਤੀ ਆ, ਇਹ ਤੇ ਕੀ ਐਕਸ਼ਨ ਲਿਆ ਤੁਸੀਂ?
ਬਈ ਜੀ ਤੋੜ ਦਿੱਤੀ ਹੈ ਸਾਡੇ ਵੱਲੋਂ, ਉਹਨਾਂ ਨੂੰ ਕੰਪਲੇਂਟ ਕੀਤੀ ਜਾਊਗੀ,
ਨਾ ਤੁਹਾਡੇ ਵੱਲੋਂ ਕਰੀ ਜਾਊ ਨਾ।
ਅਸੀਂ ਕੰਪਲੇਂਟ ਕਰਾਂਗੇ, ਅਸੀਂ ਉਹਨਾਂ ਨੂੰ ਇੱਕ ਲੈਟਰ ਜਾਰੀ ਕਰਾਂਗੇ ਸਾਡੀ ਪੰਚਾਇਤ ਵੱਲੋਂ ਕਿ ਮੇਰੇ ਪਿੰਡ ਦੀਆਂ ਜਿੰਨੀਆਂ ਸੜਕਾਂ ਨੇ, ਪਹਿਲ ਨੰਬਰ ਤੇ ਤਾਂ ਤਾਰਾ ਜੀ ਤੁਸੀਂ ਆਹ ਹੀ ਦੇਖ ਲਓ ਨਾ, ਮੰਡੀ ਬੋਰਡ ਜਦੋਂ ਸੜਕ ਬਣਾਉਂਦੀ ਆ ਉਦੋਂ ਨਿਕਾਸੀ ਤਾਂ ਚਾਹੀਦੀ ਆ ਨਾ।
ਇੱਕ ਮੈਂ ਇਹ ਕਹਿੰਦਾ ਸੀ ਜਿਵੇਂ ਇੱਕ ਇੱਕ ਮਿੰਟ ਕੈਮਰਾ ਮੈਨੂੰ ਜਿਵੇਂ ਬੰਨ ਲਾਤਾ ਇਹਨਾਂ ਨੇ ਇਹ, ਤੇ ਜੇ ਅੱਗੇ ਉਧਰ ਬੰਨ ਲੱਗ ਗਿਆ, ਇੱਥੇ ਬੰਨ ਲੱਗ ਗਿਆ, ਫਿਰ ਕਿਵੇਂ ਕੰਮ ਚੱਲੂਗਾ?
ਇਹ ਚੀਜ਼ ਹਦਾਇਤ ਹੁੰਦੀ ਹੈ ਜੀ। ਹਾਂ, ਸੜਕ ਟੁੱਟੂਗੀ, ਸੜਕ ਟੁੱਟੂਗੀ ਜੀ ਬਿਲਕੁਲ। ਮੈਂ ਇਹਨਾਂ ਨੂੰ ਕਹਿ ਕੇ ਗਿਆ ਕਿ ਦੇਖੋ ਜੀ ਆ ਬੰਨ ਤੋੜੋ ਤੁਸੀਂ, ਬੰਨ ਚੱਕੋ ਇੱਥੋਂ। ਬਾਈ ਜੀ ਕਿਉਂ ਆਪਣੀ ਗੱਲ ਹੋਈ ਹੈ ਨਾ, ਬਿਲਕੁਲ ਸਾਡੀ ਇਹਨਾਂ ਵੀਰਾਂ ਨਾਲ ਗੱਲ ਹੋਈ, ਮੈਂ ਕਿਹਾ ਬੰਨ ਤੋੜ ਦੋ, ਸੜਕ ਟੁੱਟ ਜੂਗੀ ਜੀ। ਮੈਂ ਇਹਨਾਂ ਦੇ ਬੇਟੇ ਨਾਲ ਮੇਰੀ ਗੱਲ ਹੁੰਦੀ ਹੈ ਗੋਪੀ ਨਾਲ, ਮੈਂ ਕਿਹਾ ਜੀ ਤੁਹਾਨੂੰ ਮੈਂ ਜੇਕਰ ਤੁਸੀਂ ਜਸਟ ਚਾਹੋ ਤਾਂ ਸ਼ੋਕ ਪਿੱਟ ਜਲਦੀ ਬਣ ਜਾਣਗੇ, ਸੋਕ ਪਿੱਟ ਬਣਵਾ ਦੇਣਾ। ਉਸ ਤੋਂ ਬਾਅਦ ਜਿਹੜਾ ਪਾਣੀ ਦੀ ਨਿਕਾਸੀ ਹੈ ਨਾ, ਵੀਰਾਂ ਨਾਲ ਗੱਲ ਹੋਈ ਹੈ ਕਿ ਪਾਣੀ ਦੀ ਨਿਕਾਸੀ ਸਾਰਾ ਰੋਡ ਮੈਪ ਬਿਲਕੁਲ ਤਿਆਰ ਹੈ ਜੀ ਸਾਡੀ ਪੰਚਾਇਤ।
ਧੰਨਵਾਦ sarpanch, ਧੰਨ ਧੰਨਵਾਦ।